ਲੱਡੂ ਵੰਡੇ ਜਾ ਰਹੇ ਨੇ, ਬਰਫੀਆਂ ਵੰਡੀਆਂ ਜਾ ਰਹੀਆਂ ਨੇ ਤੇ ਗੁਲਾਬ ਜਾਮਨੂ ਵੰਡੇ ਜਾ ਰਹੇ ਨੇ। ਇਹ ਤਸਵੀਰ ਹੈ, ਇਹ ਪੰਜਾਬ ਹੈ, ਪੰਜਾਬ। ਉਧਰ ਬਰਫੀ ਵੰਡੀ ਜਾ ਰਹੀ ਹੈ, ਉਧਰ ਲੱਡੂਆਂ ਦੇ ਡੱਬੇ ਖੋਲੇ ਜਾ ਰਹੇ ਆ।
ਆਪਾਂ ਤਾਂ ਸੇਵਾ ਕਰਨੀ ਜੀ ਆਪਾਂ ਤਾਂ ਸੰਗਤਾਂ ਦੀ। ਹਾਂ, ਆਪੇ ਮਹਾਰਾਜ ਪ੍ਰਮਾਤਮਾ ਠੀਕ ਕਰੇਗਾ ਜੀ ਸਭ, ਜੋ ਕਰਨੇ ਕਰਨਗੇ ਉਹਨਾਂ ਨੂੰ।
ਇਹ ਜੇ ਪੰਜ ਸਾਲ ਚੱਲ ਜਾਏ, ਇਹ ਨਹੀਂ ਮੁੱਕਣਾ, ਗੁਰੂ ਦਾ ਲੰਗਰ ਹੈ, ਇਹਦਾ ਇਦਾਂ ਹੀ ਚੱਲੂਗਾ ਜੀ।
ਬਾਬੇ ਨਾਨਕ ਦੀ ਕਿਰਪਾ ਜੀ, ਬਾਬਾ ਨਾਨਕ ਆਪੇ ਚਲਾਈ ਜਾਂਦਾ ਆਪਣੇ ਕੰਮ।
ਮੁਸੀਬਤ ਤਾਂ ਕੁਝ ਵੀ ਨਹੀਂ ਹੈਗੀ ਇਹ। ਇਹ ਤੋਂ ਤਾਂ ਵੱਡੇ ਵੱਡੇ ਲੈਵਲ ਖੜੇ ਕਰ ਗਏ ਸਾਡੇ ਦਸ਼ਮੇਸ਼ ਪਿਤਾ। ਇਹ ਤਾਂ ਹੈ ਹੀ ਕੁਝ ਨਹੀਂ। ਅੱਜ ਤਾਂ ਸਾਧਨ ਹੀ ਬਹੁਤ ਹੈ ਸਾਡੇ ਕੋਲ, ਪਹਿਲਾਂ ਉਸ ਟਾਈਮ ਕੁਝ ਨਹੀਂ ਸੀ। ਜਦ ਨਹੀਂ ਡਟੇ, ਜਦ ਨਹੀਂ ਹਟੇ ਸਿੰਘ। ਇਹ ਤਾਂ ਹੁਣ ਗੁਪਤ ਫੌਜਾਂ ਹੀ ਬਹੁਤ ਨੇ। ਇਹ ਤਾਂ ਪਰਮੇਸ਼ਰ ਦੀ ਮੌਜ ਹੈ, ਭਾਣਾ ਹੈ ਰਜ਼ਾ। ਵਿੱਚ ਕਰਨੀ ਵਾਲੀਆਂ ਰੂਹਾਂ ਹੁਕਮ 'ਚ ਬੈਠੀਆਂ ਨੇ, ਕੋਈ ਐਡੀ ਕੋਈ ਗੱਲ ਖਾਸ ਨਹੀਂ ਹੈਗੀ ਇਹ।
ਇਹਦੇ ਵਿੱਚ ਤਾਂ ਟੋਟ ਆਣੀ ਨਹੀਂ, ਉਹਨਾਂ ਨੇ ਤਾਂ ਵੀਹ ਰੁਪਏ ਦਾ ਲਾਇਆ ਦਾ ਉਹੀ ਨਹੀਂ ਮੁੱਕਦਾ।
ਤਾਂ ਸ਼ੰਭੂ ਬਾਰਡਰ ਤੇ ਇਸ ਵੇਲੇ ਮੌਜੂਦ ਆ, ਜਿੱਥੇ ਇੱਕ ਪਾਸੇ ਕਿਸਾਨਾਂ ਦੇ ਵਿੱਚ ਜੋਸ਼ ਹੈ ਔਰ ਦੂਸਰੇ ਪਾਸੇ ਇੱਕ ਇਹ ਵੀ ਤਸਵੀਰ ਤੁਹਾਨੂੰ ਦਿਖਾਉਣੀ ਹੈ, ਜਿੱਥੇ ਲੱਡੂ ਵੰਡੇ ਜਾ ਰਹੇ ਨੇ, ਬਰਫੀਆਂ ਵੰਡੀਆਂ ਜਾ ਰਹੀਆਂ ਨੇ ਤੇ ਗੁਲਾਬ ਜਾਮਨੂ ਵੰਡੇ ਜਾ ਰਹੇ ਨੇ। ਇਹ ਤਸਵੀਰ ਹੈ, ਇਹ ਪੰਜਾਬ ਹੈ, ਪੰਜਾਬ। ਇਹ ਪੰਜਾਬ ਦੇ ਕਿਸਾਨ ਨੇ ਇੱਕ ਪਾਸੇ ਤਾਂ ਬਾਰਡਰ ਤੇ ਡਟੇ ਹੈ ਔਰ ਦੂਸਰੇ ਪਾਸੇ ਗੁਲਾਬ ਜਾਮਨਾ। ਇਹ ਤਸਵੀਰ ਦੇਖ ਸਕਦੇ ਹੋ, ਉਧਰ ਬਰਫੀ ਵੰਡੀ ਜਾ ਰਹੀ ਹੈ, ਉਧਰ ਲੱਡੂਆਂ ਦੇ ਡੱਬੇ ਖੋਲੇ ਜਾ ਰਹੇ ਆ। ਤਾਂ ਇਹ ਇਹ ਵਾਕਿਆ ਹੀ ਇਹ ਪੰਜਾਬ ਦੇ ਕਿਸਾਨ ਨੇ। ਇੱਕ ਪਾਸੇ ਪਤਾ ਹੈ ਕਿ ਸਾਹਮਣੇ ਮੁਸੀਬਤ ਹੈ, ਤਾਂ ਇੱਧਰ ਦੂਜੇ ਪਾਸੇ ਇਹ ਪੰਜਾਬ ਦੇ ਕਿਸਾਨ ਵੀਰਾਂ ਦਾ ਪਿਆਰ ਮੁਹੱਬਤ ਦੇਖ ਸਕਦੇ ਹੋ। ਲੰਗਰਾਂ ਦੀ ਜੇਕਰ ਗੱਲ ਕਰੀਏ ਤੇ ਇਹ ਲੰਗਰ ਕਦੇ ਵੀ ਗੁਰੂ ਦੇ ਮੁੱਕਦੇ ਨਹੀਂ ਆ। ਔਰ ਬਾਕੀ ਇਹ ਇਹ ਲੱਡੂ, ਉਧਰ ਬਰਫੀ ਹੈ ਔਰ ਦੂਜੇ ਪਾਸੇ ਬੂੰਦੀ ਦੇ ਲੱਡੂ ਮਿਲ ਰਿਹਾ ਹੈ। ਬਾਬਾ ਜੀ, ਇਹ ਤਸਵੀਰ ਅਸੀਂ ਦੇਖ ਰਹੇ ਹਾਂ, ਇੱਕ ਪਾਸੇ ਸਾਹਮਣੇ ਫੌਜ ਖੜੀ ਹੈ, ਮੁਸੀਬਤ ਹੈ, ਡਟ ਕੇ ਖੜੇ ਆ, ਤੇ ਦੂਜੇ ਪਾਸੇ ਲੱਡੂ ਬਰਫੀ ਵੰਡੀ ਜਾ ਰਹੀ ਹੈ।
ਆਪਾਂ ਤਾਂ ਸੇਵਾ ਕਰਨੀ ਜੀ ਆਪਾਂ ਤਾਂ ਸੰਗਤਾਂ ਦੀ। ਹਾਂ, ਆਪੇ ਮਹਾਰਾਜ ਪ੍ਰਮਾਤਮਾ ਠੀਕ ਕਰੇਗਾ ਜੀ ਸਭ, ਜੋ ਕਰਨੇ ਕਰਨਗੇ ਉਹਨਾਂ ਨੂੰ। ਹਾਂ।
ਨਹੀਂ, ਇਹ ਕਿੰਨਾ ਕੁ ਚਿਰ ਪਹਿਲਾਂ ਵੀ ਅਸੀਂ ਸੰਘਰਸ਼ ਲੜਿਆ ਹੈ, ਤੁਸੀਂ ਬੜੀ ਜਦੋਜਹਿਦ ਕੀਤੀ ਹੈ ਤੇ ਹੁਣ
ਇਹ ਤਾਂ ਚਾਹੇ ਮਹੀਨਾ ਡੇਢ ਮਹੀਨਾ ਚੱਲਿਆ, ਅਸੀਂ ਤਾਂ ਚੱਲਦਾ ਰਹਿਣਾ ਜੀ, ਇਹ ਰੁਕਣਾ ਨਹੀਂ ਅਸੀਂ ਬਸ। ਹਾਂ, ਜੋ ਮਰਜ਼ੀ ਹੋ ਜਾਏ।
ਇਹ ਅੱਜ ਲੱਡੂਆਂ ਦੀ ਸੇਵਾ ਕੀਤੀ ਗਈ ਹੈ ਫਿਰ ਤੁਹਾਡੇ ਵੱਲੋਂ?
ਹਾਂ ਜੀ ਹਾਂ, ਰੋਜ਼ ਚੱਲਦਾ ਜੀ, ਅੱਜ ਨਹੀਂ, ਹਾਂ, ਲਗਾਤਾਰ ਚੱਲਦਾ ਰਹੇਗਾ ਜੀ।
ਅੱਛਾ, ਲਗਾਤਾਰ ਚੱਲਦਾ ਰਹੂਗਾ। ਤਾਂ ਬਿਲਕੁਲ ਇਹ ਦੇਖ ਸਕਦੇ ਹੋ ਤੁਸੀਂ, ਇਹ ਵੀਰ ਬਰਫੀ ਵੰਡ ਰਿਹਾ ਹੈ। ਤਾਂ
ਇਹ ਜੇ ਪੰਜ ਸਾਲ ਚੱਲ ਜਾਏ, ਇਹ ਨਹੀਂ ਮੁੱਕਣਾ, ਗੁਰੂ ਦਾ ਲੰਗਰ ਹੈ, ਇਹਦਾ ਇਦਾਂ ਹੀ ਚੱਲੂਗਾ ਜੀ।
ਹਾਂਜੀ।
ਸਾਹਮਣੇ ਫੌਜ ਹੈ, ਮੁਸੀਬਤ ਵੱਡੀ ਹੈ, ਤਾਂ ਇੱਥੇ ਲੱਡੂ ਬਰਫੀਆਂ ਵੰਡ ਰਹੇ।
ਸਾਨੂੰ ਕੋਈ ਚਿੰਤਾ ਨਹੀਂ ਹੈਗੀ ਜੀ, ਏਦਾਂ ਹੀ ਬੈਠਾਂਗੇ ਹੁਣ ਚੜ੍ਹਦੀ ਕਲਾ ਚ ਜੀ। ਬਰਫੀ, ਲੱਡੂ, ਜੋ ਵੀ ਗਾਜਰ ਪਾ ਕੇ ਸਭ ਕੁਝ ਇੱਥੇ ਵਾਧੂ ਹੈ ਜੀ ਕੰਮ।
ਹਾਂ, ਤਾਂ ਵਧੀਆ ਲੈ ਕੇ ਆਏ ਆ ਪੂਰੇ ਡੱਬੇ। ਡੱਬੇ ਦਿਖਾ ਦਿਓ ਬਈ ਇੱਕ ਵਾਰੀ। ਦੇਖ ਸਕਦੇ ਆ ਤੁਸੀਂ ਇਹ ਡੱਬੇ ਜਿਹੜੇ ਆ ਉਹ ਰੱਖੇ ਹੋਏ ਆ। ਅੱਗੇ ਬਰਫੀ ਹੈ, ਕਦੀ ਲੱਡੂ ਹੈ, ਇੱਕ ਪਾਸੇ ਗੁਲਾਬ ਜਾਮਨਾ ਵੀ ਹੈ, ਤਾਂ ਵੱਖਰੀ ਵੱਖਰੀ ਵੈਰਾਈਟੀ ਹੈ। ਇਹ ਤਾਂ ਇੰਜ ਲੱਗਦਾ ਹੈ ਕਿ ਜਿੱਦਾਂ ਅਸੀਂ ਨਾ ਕੋਈ ਸਵੀਟ ਵਾਲੀ ਦੁਕਾਨ ਤੇ ਪਹੁੰਚ ਗਏ ਆ ਤੇ ਉੱਥੋਂ ਡੱਬੇ ਲੈ ਰਹੇ ਆ ਵੀ ਲਿਆ ਭਾਈ ਅਸੀਂ ਘਰਾਂ ਨੂੰ ਖੜਨੇ ਆ। ਤੇ ਇਹ ਮਾਹੌਲ ਬਣਿਆ ਸ਼ੰਭੂ ਤੇ। ਬਜ਼ੁਰਗ ਕਿਸਾਨ ਸਾਡੇ, ਤੁਸੀਂ ਇਹ ਤਸਵੀਰ ਦੇਖ ਸਕਦੇ ਆ। ਇੱਧਰ ਹੋਰ ਵੀ ਲੰਗਰ ਲੱਗੇ ਹੋਏ ਆ, ਸਾਗ ਅ, ਮਿਲ ਰਿਹਾ ਹੈ, ਚਟਨੀ ਮਿਲ ਰਹੀ ਹੈ, ਉਹ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੇ ਸਾਗ ਤੇ ਚਟਨੀ ਦਾ ਲੰਗਰ ਜਿਹੜਾ ਉਹ ਸਿੰਘਾਂ ਨੇ ਲਾ ਦਿੱਤਾ ਹੈ। ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ, ਉਹ ਵੀ ਤੁਹਾਨੂੰ ਦਿਖਾਉਨੇ ਆ। ਤਾਂ ਇਹ ਰੰਗ ਹੈ ਵਾਕਿਆ ਹੀ, ਜਿੱਥੇ ਸ਼ੰਭੂ ਤੇ ਇੱਕ ਪਾਸੇ ਮੁਸੀਬਤ ਲੱਗੀ ਹੈ ਤੇ ਦੂਸਰੇ ਪਾਸੇ ਸਾਡੇ ਇਧਰ ਕਿਸਾਨ ਵੀਰਾਂ ਨੇ, ਇਹ ਮੈਂ ਕਹੂੰਗਾ ਇਹ ਤਸਵੀਰ ਦਿਖਾ ਦਿਓ, ਇਹ ਸਾਗ ਹੈ, ਇੱਕ ਪਾਸੇ ਸਾਗ ਦੇ ਨਾਲ ਚਟਨੀ, ਚਾਰ ਦਿੱਤਾ ਜਾ ਰਿਹਾ ਪੁਦੀਨੇ ਦਾ। ਤਾਂ ਬਾਈ ਇਹ ਇੱਕ ਪਾਸੇ ਏਡੀ ਤਗੜੀ ਮੁਸੀਬਤ ਹੈ, ਸ਼ੰਭੂ ਤੇ ਡਟ ਕੇ ਖੜੇ ਆ, ਸਾਗ ਦਾ ਲੰਗਰ ਹੈ, ਚਾਰ ਮਿਲ ਰਿਹਾ, ਚਟਨੀ ਮਿਲ ਰਹੀ ਹੈ।
ਬਾਬੇ ਨਾਨਕ ਦੀ ਕਿਰਪਾ ਜੀ, ਬਾਬਾ ਨਾਨਕ ਆਪੇ ਚਲਾਈ ਜਾਂਦਾ ਆਪਣੇ ਕੰਮ।
ਹੂੰ ਹੂੰ ਇਹ ਜਿੱਡੀ ਮਰਜ਼ੀ ਮੁਸੀਬਤ ਹੋਵੇ, ਵਾਕਿਆ ਇਹ ਪਹਿਲੀ ਪਾਤਸ਼ਾਹੀ ਦਾ ਚਲਾਇਆ ਲੰਗਰ ਹੈ, ਇਹ ਕਦੀ ਰੁਕਦਾ ਨਹੀਂ।
ਬਿਲਕੁਲ ਨਹੀਂ ਰੁਕਦਾ, ਅਕਾਲ ਦਾ ਚਲਾਇਆ ਹੋਇਆ ਲੰਗਰ ਹੈ ਇਹ।
ਤੇ ਜਿਹੜੀ ਮੁਸੀਬਤ ਸਾਹਮਣੇ ਹੈ ਉਹਦਾ ਕਿੱਦਾਂ ਮੱਥਾ ਲਾਉਣਾ, ਉਹਦੇ ਨਾਲ ਕਿੱਦਾਂ ਸਾਹਮਣਾ ਕਰਨਾ ਹੈ?
ਇਹ ਮੁਸੀਬਤ ਤਾਂ ਕੁਝ ਵੀ ਨਹੀਂ ਹੈਗੀ ਇਹ।
ਹਾਂ
ਇਹ ਤੋਂ ਤਾਂ ਵੱਡੇ ਵੱਡੇ ਲੈਵਲ ਖੜੇ ਕਰ ਗਏ ਸਾਡੇ ਦਸ਼ਮੇਸ਼ ਪਿਤਾ। ਇਹ ਤਾਂ ਹੈ ਹੀ ਕੁਝ ਨਹੀਂ, ਅੱਜ ਤਾਂ ਸਾਧਨ ਹੀ ਬਹੁਤ ਹੈ ਸਾਡੇ ਕੋਲ।
ਹਾਂ
ਪਹਿਲਾਂ ਉਸ ਟਾਈਮ ਕੁਝ ਨਹੀਂ ਸੀ ਕੋਈ ਖਾਣਾ ਪੀਣਾ। ਅਠਾਰਵੀਂ ਸਦੀ 'ਚ ਖੁੰਡੇ ਹਥਿਆਰ, ਸਿਰ ਤੇ ਪਟਕਾ ਕਛਹਿਰਾ ਬਸ, ਤੇ ਸਿਰਾਂ ਦੇ ਮੁੱਲ।
ਹੂੰ
ਜਦ ਨਹੀਂ ਡਟੇ, ਜਦ ਨਹੀਂ ਹਟੇ ਸਿੰਘ। ਇਹ ਤਾਂ ਹੁਣ ਗੁਪਤ ਫੌਜਾਂ ਹੀ ਬਹੁਤ ਨੇ।
ਹੂੰ
ਇਹ ਤਾਂ ਪਰਮੇਸ਼ਰ ਦੀ ਮੌਜ ਹੈ, ਭਾਣਾ ਹੈ ਰਜ਼ਾ ਵਿੱਚ ਕਰਨੀ ਵਾਲੀਆਂ ਰੂਹਾਂ ਹੁਕਮ 'ਚ ਬੈਠੀਆਂ ਨੇ। ਕੋਈ ਐਡੀ ਕੋਈ ਗੱਲ ਖਾਸ ਨਹੀਂ ਹੈਗੀ ਇਹ।
ਤਾਂ ਬਿਲਕੁਲ ਇਹ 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 ਤਸਵੀਰ ਦੇਖ ਸਕਦੇ ਆ, ਇੱਧਰ ਬਜ਼ੁਰਗ ਬਾਪੂ ਵੀ ਹੈ, ਪਹਿਲਾਂ ਚਟਣੀ ਅਹ ਵਰਤਾਰੇ ਤੇ ਹੁਣ ਇਹ ਚਾਰ ਹੈ, ਚਾਰ ਵੀ ਵੇਖੋ ਤੁਸੀਂ ਹੈ। ਤਾਂ ਬੱਬਾ ਜੀ ਐ ਪੂਰੀ ਕਿਰਪਾ ਹੈ ਨਾ ਪ੍ਰਮਾਤਮਾ ਦੀ, ਇੱਕ ਪਾਸੇ ਮੁਸੀਬਤ ਨਾਲ ਐ ਡਟੇ ਐ ਤੇ ਦੂਜੇ ਪਾਸੇ ਲੰਗਰ ਧੜਾ ਧੜ ਚੱਲ ਰਹੇ, ਸਾਗ ਹੈ, ਚਟਣੀ।
ਇਹਦਾ ਗੁਰੂ ਨਾ ਇਹਦਾ ਗੁਰੂ ਨਾਨਕ ਮਹਾਰਾਜ ਦਾ ਚਲਾਇਆ ਹੋਇਆ, ਇਹਦੇ ਵਿੱਚ ਤਾਂ ਟੋਟ ਆਣੀ ਓ ਨਹੀਂ।
ਹੂੰ
ਉਹਨਾਂ ਨੇ ਤਾਂ ਵੀਹ ਰੁਪਏ ਦਾ ਲਾਇਆ ਦਾ ਉਹੀ ਨਹੀਂ ਮੁੱਕਦਾ। ਵੱਧ ਤੋਂ ਵੱਧ ਇਹਦਾ ਚੱਲਦਾ ਹੀ ਰਹਿਣਾ। ਪਹਿਲਾਂ ਸਾ- ਪਹਿਲਾਂ ਵੀ ਦਿੱਲੀ ਕਿੱਡਾ ਮੋਰਚਾ ਲੱਗੇ ਰਿਹਾ, ਉੱਥੇ ਜਨਤਾ ਨੇ ਛਕਦੀ ਰਹੀ ਹੈ ਲੰਗਰ।
ਹੂੰ ਹੂੰ
ਇਹ ਨਹੀਂ ਕਦੇ ਮੁੱਕਣਾ ਹੈਗਾ।
ਹੂੰ ਇਹ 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 ਜੋਸ਼ ਵਾਕਿਆ ਮੈਂ ਦੇਖ ਰਿਹਾ ਹਾਂ, ਬਹੁਤ ਸਾਰੇ ਸਾਡੇ ਨੌਜਵਾਨ ਵੀਰ ਕਿਸਾਨ ਜ਼ਖਮੀ ਵੀ ਹੋਏ ਐ, ਪਰ ਸਿੰਘ ਚੜ੍ਹਦੀ ਕਲਾ 'ਚ ਇਹ ਕਿਸਾਨ ਜਿਹੜੇ ਆਏ ਆ।
ਹਾਂਜੀ, ਇਹ ਗੁਰੂ ਦੀ ਫੌਜਾਂ ਮਹਾਰਾਜ ਲਾਡਲੀਆਂ, ਇਹ ਨਹੀਂ ਦਬਦੀਆਂ ਹੈਗੀਆਂ, ਭਾਵੇਂ ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਹੂੰ ਤੇ ਤਿਆਰ ਬਰ ਤਿਆਰ ਹੋ ਜੇ ਲੰਮਾ ਸਮਾਂ ਇੱਥੇ ਰਹਿਣਾ ਪੈ ਗਿਆ, ਬਹਿਣਾ ਪੈ ਗਿਆ?
ਹਾਂ, ਜਿੰਨਾ ਮਰਜ਼ੀ ਸਮਾਂ ਲੱਗੇ, ਭਾਵੇਂ ਸਾਨੂੰ ਦੋ ਸਾਲ ਬਿਠਾ ਲੈਣ, ਪਰ ਜਦ ਤੱਕ ਸਾਡਾ ਮੋਰਚਾ ਫਤਿਹ ਨਹੀਂ ਹੁੰਦਾ ਅਸੀਂ ਜਾਣਾ ਨਹੀਂ।
ਹੂੰ ਹੂੰ ਇਹ ਲੰਗਰ ਐਂ ਹੀ ਚੱਲਦੇ ਰਹਿਣਗੇ ਫਿਰ?
ਐਂ ਹੀ ਚੱਲਦੇ ਰਹਿਣਗੇ ਜੀ।
ਹੂੰ
ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਸਾਂਝਾ ਲੰਗਰ ਹੈ।
ਹੂੰ ਤਾਂ ਬਿਲਕੁਲ ਇਹ ਜਦੋਂ ਮੁਸੀਬਤ ਪੈਂਦੀ ਹੈ ਤਾਂ ਫਿਰ ਅ, ਸਾਡੇ ਭਾਈ ਵੀ ਇਦਾਂ ਹੀ ਏਕਾ ਕਰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ, ਐਨ ਜਿਹੜਾ ਵੀ ਆਉਂਦਾ ਹੈ ਵੀਰ ਉਹਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ। ਖੁਦ ਆਵਾਜ਼ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਭਾਈ ਸਾਗ ਦੇ ਨਾਲ ਪ੍ਰਸ਼ਾਦਾ ਛਕੋ। ਤਾਂ ਇਹ ਸਾਡੇ ਪੰਜਾਬ ਦੀ ਤਸਵੀਰ, ਦੇਸੀ ਘਿਓ ਦੇ ਤੜਕੇ ਹੈ।
ਦੇਸੀ ਘਿਓ ਦਾ ਤੜਕਾ ਲੱਗਿਆ ਵਾ, ਦੇਸੀ ਘਿਓ ਦਾ ਤੜਕਾ ਲੱਗਿਆ ਵਾ, ਸਾਗ ਵਾਹਿਗੁਰੂ।
ਹੂੰ ਤਾਂ ਦੇਸੀ ਘਿਓ ਖਵਾ ਕੇ ਤੇ ਤਿਆਰ ਕੀਤਾ ਜਾ ਰਿਹਾ ਕਿਸਾਨਾਂ ਨੂੰ ਕਿ ਭਾਈ ਜੇ ਕਿਤੇ ਆਰਡਰ ਆ ਗਿਆ ਤਾਂ ਕੱਲ ਨੂੰ ਮੋਰਚਾ ਫਤਿਹ ਵੀ ਕਰਨਾ।
ਫੇਰ ਫੇਰ ਬੈਰੀਕੇਡ ਪੱਟ ਦੇਣੇ ਆ, ਬੈਰੀਕੇਡ
ਹਾਂ, ਪਹਿਲਾਂ ਹੀ ਮਤਲਬ ਦੇਸੀ ਘਿਓ ਖਵਾ ਰਹੇ ਆ ਵੀ ਬੈਰੀਕੇਡ ਪੱਟਣੇ ਨਾ ਪੈ ਜਾਣ।
ਪੱਟਣੇ ਪੈਣੇ ਆ ਜੀ।
ਹੈ ਤਾਂ ਬਿਲਕੁਲ ਇਹ ਇਹ ਤਸਵੀਰ ਹੈ।
ਹਾਂ।
ਅ, ਆਪਣੀ ਪ੍ਰਤੀਕਿਰਿਆ ਇਸ ਦੇ ਉੱਪਰ ਜ਼ਰੂਰ ਦੇ ਦਿਓ ਕਿ ਮੁਸੀਬਤ ਸਾਹਮਣੇ ਹੈ, ਮੱਥਾ ਲੱਗ ਰਿਹਾ ਹੈ ਮੁਸੀਬਤ ਦੇ ਨਾਲ, ਤੇ ਫਰੇ ਫਿਰ ਵੀ ਕਿਸਾਨ ਹੈ ਲੰਗਰ ਪ੍ਰਸ਼ਾਦੇ ਦੀ ਕਦੀ ਕਮੀ ਨਹੀਂ ਆਉਣ ਦਿੱਤੀ, ਕਿਉਂਕਿ ਪਹਿਲੀ ਪਾਤਸ਼ਾਹੀ ਮਹਾਰਾਜ ਨੇ ਇਹ ਪ੍ਰਥਾ ਚਲਾਈ ਹੈ ਤੇ ਅੱਜ ਅ, ਵਰਤ ਰਹੀ ਹੈ ਔਰ ਆਨੰਦ ਹੀ ਆਨੰਦ ਹੈ ਇਹਨਾਂ ਸਾਰੇ ਕਿਸਾਨ ਵੀਰਾਂ ਦੇ ਵਿੱਚ। ਤਾਂ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜ਼ਰੂਰ ਸਾਂਝੀ ਕਰ ਦਿਓ। ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਸ਼ੰਭੂ ਬਾਰਡਰ।